ਗੀਤ MP3। ਹੁਣ ਤੁਹਾਨੂੰ ਮਿਲਾਉਣ ਲੱਗੇ ਹਾਂ ਜੀ ਇੱਕ ਇਹੋ ਜਿਹੇ Singer ਨਾਲ, ਤੁਸੀਂ ਪਛਾਣਦੇ ਹੋ ਬੰਦਾ ਕੌਣ ਹੈ। ਤੇ ਆਪਾਂ ਜਾ ਰਹੇ ਹਾਂ Chandigarh ਅੱਜ, ਤਿਆਰ ਸ਼ਿਆਰ ਹੋ ਗਏ ਹਾਂ ਤੇ ਤੁਹਾਨੂੰ Chandigarh ਜਾ ਕੇ ਨਜ਼ਾਰਾ ਦਿਖਾਉਣੇ ਆ। ਇਹ ਹੈ ਜੀ ਗੋਲਡਨ ਐਪਲ। ਨਾਂ ਉੱਚਾ ਕਰੀ ਆਪਦੇ ਮਾਤਾ ਪਿਤਾ ਦਾ, ਤੁਸੀਂ ਦੇਸ਼ ਦਾ ਭਵਿੱਖ ਹੋ ਆਉਣ ਵਾਲਾ। ਹੁਣ ਇਸ ਗੱਲ ਦੇ ਵਿੱਚ ਹੁਣ ਤੂੰ ਸਬਜ਼ੀ ਸਸਤੀ ਦੇ ਸਾਨੂੰ। ਦੇਖ ਲਓ ਯਾਰ ਕੀ ਕੁਛ ਆ ਗਿਆ ਮਾਰਕੀਟ 'ਚ ਨਾ। ਮੈਂ ਹੁਣ ਤੜਕੇ ਉੱਠ ਕੇ ਫਿਰਦਾ ਮਾਰਨਿੰਗ ਵਾਕ ਤੇ। ਪੂਰਾ ਬਰਗਰ ਕਿੰਗ ਲਿਖਿਆ ਹੋਇਆ ਨਾ Punjabi 'ਚ, ਬਹੁਤ ਘੈਂਟ ਗੱਲ ਆ। ਹੁਣ ਸਾਰੇ Punjabi ਲਿਖਣ ਲੱਗ ਗਏ। ਉਹ KFC ਦੇ ਉੱਧਰ Punjabi 'ਚ ਲਿਖਿਆ ਹੋਇਆ ਫਰੰਟ ਤੇ। ਅਸੀਂ ਪਹੁੰਚ ਚੁੱਕੇ ਸੀ ਇਸ ਟਾਈਮ ਹੋਮਲੈਂਡ। ਲਓ ਜੀ, ਪਟਾਕੇ ਚਲਾ ਰਹੇ ਹਾਂ ਅਸੀਂ ਸੈਕਟਰ 88 ਦੇ ਸਾਹਮਣੇ। Punjab ਪੁਲਿਸ ਜਿੰਦਾਬਾਦ। ਚਲੋ ਵੀ ਚਲਾਓ। ਤੇ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮੈਂ ਬੈਠਾ ਜੀ ਆਪਣੇ ਦੋਸਤਾਂ ਕੋਲ ਇਸ ਟਾਈਮ ਪੰਪ ਦੇ ਉੱਤੇ। ਕੀ ਹਾਲ ਜੇ? ਤਗੜੇ ਹੋ? ਹਾਂਜੀ, ਵਧੀਆ, ਚੜ੍ਹਦੀ ਕਲਾ। ਤੇ ਆਪਾਂ ਜਾ ਰਹੇ ਹਾਂ Chandigarh ਅੱਜ, ਤਿਆਰ ਸ਼ਿਆਰ ਹੋ ਗਏ ਹਾਂ ਤੇ ਤੁਹਾਨੂੰ Chandigarh ਜਾ ਕੇ ਨਜ਼ਾਰਾ ਦਿਖਾਉਣੇ ਆ। ਸਭ ਤੋਂ ਵੱਡੀ ਗੱਲ, ਜਦੋਂ ਪਹਿਲਾਂ Chandigarh ਜਾਂਦੇ ਹੁੰਦੇ ਨਾ ਇਸ ਮੌਸਮ 'ਚ ਆ ਕੇ, ਉੱਥੇ ਫੌਗ ਜਿਹਾ ਧੂੰਆਂ ਜਿਹਾ ਨਹੀਂ ਹੁੰਦਾ। ਅੱਜ ਜਾ ਕੇ ਪਤਾ ਲੱਗੂ ਵੀ ਧੂੰਆਂ ਉੱਥੇ ਹੈਗਾ ਕਿ ਹੈ ਨਹੀਂ। ਦੋਸਤ ਆਉਣ ਵਾਲੇ ਆ, ਆਪਾਂ ਤਿਆਰ ਆ। ਬਾਈ ਵਰਗੇ ਬੈਠੇ ਆ, ਮਨਜੀਤ ਪਾ ਰਿਹਾ ਗੱਡੀ ਤੇਲ। ਹੋਰ ਮਨਜੀਤ ਸੈੱਟ ਹੈ? ਹਾਂਜੀ ਦੋਸਤੋ, ਅਸੀਂ ਰਸਤੇ 'ਚ ਪਹੁੰਚ ਚੁੱਕੇ ਸੀ ਤੇ ਹੁਣ ਲੱਗੇ ਸੀ ਭੁੱਖ, ਮਾੜਾ ਮੋਟਾ ਖਾ ਕੇ ਤੇ ਫਿਰ ਅਗਲਾ ਸਫ਼ਰ ਤੈਅ ਕਰਦੇ ਆਂ Chandigarh ਦਾ। ਤੇ ਸਮਾਂ ਤਕਰੀਬਨ 5 ਵੱਜਣ ਵਾਲੇ ਆ। ਜਿਹੜਾ ਨਵਾਂ ਆਊਟਲੈਟ ਬਣਿਆ ਹੋਇਆ, ਅਸੀਂ ਉੱਥੇ ਆ, ਆਪਣਾ ਭਵਾਨੀਗੜ੍ਹ ਤੋਂ ਪਿੱਛੇ ਥੋੜ੍ਹਾ ਜਿਹਾ। ਬਾਕੀ ਮੌਸਮ ਤੁਸੀਂ ਦੇਖ ਸਕਦੇ ਹੋ। ਤੇ ਅੱਧੀ ਵਾਟ ਤੋਂ ਵੱਧ ਵਾਟ ਅਸੀਂ ਤੈਅ ਕਰ ਲਈ ਹੈ। ਤੇ ਬਾਕੀ ਹੁਣ Chandigarh ਜਾ ਕੇ ਤੁਹਾਡੇ ਰੂਬਰੂ ਹੋਵਾਂਗੇ। ਹੁਣ ਰਸਤੇ ਸਫ਼ਰ ਦਾ ਤੁਹਾਨੂੰ ਕੀ ਦਿਖਾਉਣਾ, ਬਾਕੀ ਜੇ ਕੋਈ ਦਿਖਾਉਣ ਵਾਲਾ ਹੋਇਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇੱਕ ਚੀਜ਼ ਦਾ ਫਾਇਦਾ ਜ਼ਰੂਰ ਹੋਇਆ, ਹੁਣ ਆਊਟਲੈਟ ਨਾ ਮੈਨੂੰ ਲੱਗਦਾ ਕੋਈ 60-60 ਕਿਲੋਮੀਟਰ ਦੂਰੀ 'ਤੇ ਬਣਾ ਤੇ, ਤੇ ਵਧੀਆ ਕਰਿਆ ਕੰਮ ਇਹ। ਬੰਦੇ ਨੇ ਖਾਣਾ ਪੀਣਾ ਉਹ ਵੀ ਖਾ ਸਕਦਾ ਆਸਾਨੀ ਨਾਲ, ਤੇ ਉਹ ਵੀ ਵੈਸੇ ਰੌਣਕ ਮੇਲਾ ਵੀ ਹੈ, ਖਰੀਦਦਾਰੀ ਕਰਨੀ ਤਾਂ ਵੀ ਵਧੀਆ ਬਣਿਆ ਹੋਇਆ। ਤੇ ਬਸ ਜਾ ਕੇ ਹੁਣ ਰੈਸਟ ਹੀ ਕਰਾਂਗੇ। ਤੇ ਜੇ ਕੋਈ ਹੋਇਆ ਕਿਸੇ ਨੂੰ ਮਿਲਣਾ, ਅੱਜ ਮਿਲਣਾ ਵੀ ਅਸੀਂ ਕਈ ਜਣਿਆਂ ਨੂੰ, ਜੇ ਟਾਈਮ ਨਾਲ ਪਹੁੰਚ ਗਏ ਤਾਂ ਮਿਲਾਂਗੇ, ਨਹੀਂ ਫਿਰ ਕੱਲ੍ਹ ਨੂੰ ਨਹਾ ਧੋ ਕੇ ਫਿਰ ਮਿਲਾਂਗੇ। ਜੁੜੇ ਰਹੋ ਸਾਡੇ ਨਾਲ, ਜਾ ਕੇ ਤੁਹਾਨੂੰ ਦਿਖਾਉਣੇ ਰੌਣਕ ਮੇਲਾ। ਇੱਕ ਗੱਲ ਹੋਰ ਆ, ਬਰਗਰ ਕਿੰਗ ਲਿਖਿਆ ਹੋਇਆ ਨਾ Punjabi 'ਚ, ਬਹੁਤ ਘੈਂਟ ਗੱਲ ਆ। ਹੁਣ ਸਾਰੇ Punjabi ਲਿਖਣ ਲੱਗ ਗਏ। ਉਹ KFC ਦੇ ਉੱਧਰ Punjabi 'ਚ ਲਿਖਿਆ ਹੋਇਆ ਫਰੰਟ 'ਤੇ, ਬਹੁਤ ਵਧੀਆ ਕਰਿਆ ਇਹ ਸਿਰਾ। ਇੱਥੋਂ ਜਿਵੇਂ ਬਾਹਰਲਾ ਕੰਮ ਹੀ ਲੱਗਦਾ।
ਅਸੀਂ ਪਹੁੰਚ ਚੁੱਕੇ ਸੀ ਇਸ ਟਾਈਮ ਹੋਮਲੈਂਡ, ਤੇ ਆਹ ਮਾਰਕੀਟ ਜਿਹੜੀ ਹੋਮਲੈਂਡ ਦੇ ਸਾਹਮਣੇ ਹੈ, ਕਿਉਂਕਿ ਆਉਂਦਿਆਂ ਨੂੰ ਟਾਈਮ ਬਹੁਤ ਹੋ ਗਿਆ। ਉਦੋਂ ਪਹਿਲਾਂ ਅਸੀਂ ਜਾ ਕੇ ਆਏ ਬਾਈ ਕੇਵੀ ਕੋਲੇ, ਉੱਥੇ ਥੋੜ੍ਹੇ ਬਿਜੀ ਸੀ। ਫਿਰ ਇੱਕ ਜੀ ਖਾਨ ਦਾ ਸ਼ੋਅ ਸੀ, ਉੱਧਰ ਜਾ ਵੜੇ ਬਾਈ ਦਾ, ਉਹ ਸ਼ੋਅ ਤੇ ਜਾ ਕੇ ਹੁਣ ਫ੍ਰੀ ਹੋਏ ਆ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇਸੇ ਵਲੌਗ ਦੇ ਵਿੱਚ ਇੱਕ ਵਾਰੀ ਹੋਰ। ਮੈਂ ਹੁਣ ਤੜਕੇ ਉੱਠ ਕੇ ਫਿਰਦਾ ਮਾਰਨਿੰਗ ਵਾਕ ਤੇ, ਇਹ ਰਸ਼ ਮਗਰ ਬਹੁਤ ਹੋ ਗਿਆ। ਇਹ ਹੈਗੀ ਆ ਲਾਂਡਰਾ ਵਾਲੀ ਰੋਡ, ਜਿਹੜੀ ਲਾਂਡਰਾ ਤੋਂ ਜਾਂਦੀ ਹੈ ਆਪਣੇ ਬਨੂੜ ਨੂੰ, ਉਸ ਰੋਡ ਤੇ ਇਸ ਟਾਈਮ ਮੈਂ ਵਾਕ ਕਰ ਰਹੇ ਆ। ਤੇ ਯਾਰ ਦੋਸਤ ਸੁੱਤੇ ਪਏ ਆ। ਨਜ਼ਾਰਾ ਆ ਗਿਆ ਵੈਸੇ ਵਾਕ ਕਰਨ ਦਾ। ਹੁਣ ਥੋੜ੍ਹਾ ਜਿਹਾ ਰਸ਼ ਵੱਧ ਗਿਆ, ਜਦੋਂ ਮੈਂ ਸ਼ੁਰੂ ਕਰੀ ਸੀ ਉਦੋਂ ਰਸ਼ ਇੰਨਾ ਹੈ ਨਹੀਂ ਸੀ। ਬਾਕੀ ਕੋਈ ਨਹੀਂ, ਬਾਅਦ ਚ ਫਰੈਸ਼ ਫਰੁਸ਼ ਹੋ ਕੇ ਤੁਹਾਡੇ ਰੂਬਰੂ ਹੁੰਨੇ ਆ। ਨਹਾ ਮੈਂ ਲਿਆ ਸੀਗਾ, ਜਾ ਕੇ ਲੋਅਰ ਸ਼ੋਰੀ ਪਾਉਣੀ ਹੈ ਗੱਲੀ। ਮਿਲਦੇ ਆ ਫਿਰ। ਹੁਣ ਤੁਹਾਨੂੰ ਮਿਲਾਉਣ ਲੱਗੇ ਆ ਜੀ ਇੱਕ ਇਹੋ ਜਿਹੇ Singer ਨਾਲ, ਤੁਸੀਂ ਪਛਾਣਦੇ ਹੋ ਬੰਦਾ ਕੌਣ ਹੈ। ਕਾਕੂ ਜੀ ਉਹਦਾ ਛਾਪ ਮਾਰਿਆ ਪਿੱਛੇ, ਬੜਾ ਮੁਖੜਾ ਦਿਖਾਓ ਆਪਦਾ। ਨਹੀਂ ਇਹ ਚੰਗੀ ਤਰ੍ਹਾਂ ਮੜਾ ਫੇਸ ਨਹੀਂ ਥੋੜਾ ਦਿਖਿਆ ਜੀ। ਵਾਹ ਵੀ, ਪਛਾਣਨਾ ਹੀ ਬੰਦਾ ਕੌਣ ਹੈ ਇਹ। ਚੱਲ ਗਏ, ਚਲੋ ਜੀ। ਹੁਣ ਅਸੀਂ ਜਾਂਦੇ ਹਾਂ ਜੀ ਘੁੰਮਣ ਫਿਰਨ, Punjabi 'ਚ ਕਹਿ ਲਈਏ ਭੌਂਕਣ। ਤੇ ਤੁਹਾਨੂੰ ਹੁਣ ਉੱਥੋਂ ਦਾ ਜਿਹੜਾ ਸ਼ਹਿਰ ਦਾ ਇਸ ਵੇਲੇ ਰੌਣਕ ਮੇਲਾ ਦਿਖਾਵਾਂਗੇ, ਕਿਉਂਕਿ ਕੱਲ੍ਹ ਤਾਂ ਬੜੇ ਲੇਟ ਹੋ ਗਏ ਸੀ, ਫਿਰ ਆ ਕੇ ਕੰਮਾਂ 'ਚ ਉਲਝ ਗਏ ਤੇ ਫਿਰ ਉਦੋਂ ਸੌਂ ਗਏ। ਤੇ ਹੁਣ ਸੈਰ ਸੂਰ ਕਰ ਆਂਦੀ ਆਪਾਂ, ਤੇ ਹੁਣ ਤੁਹਾਨੂੰ ਦਿਖਾਉਣੇ ਆ ਸ਼ਹਿਰ ਦਾ ਰੌਣਕ ਮੇਲਾ। ਅਸੀਂ ਲੈਣ ਆਏ ਆ ਸਬਜ਼ੀ Mohali ਦੀ। ਬੜੀਆਂ ਸੋਹਣੀਆਂ ਸੋਹਣੀਆਂ ਸ਼ਿਮਲਾ ਮਿਰਚ ਪਈਆਂ ਬਾਈ ਵਰਗੀਆਂ, ਐਡੇ ਵੱਡੇ ਨਿੰਬੂ ਯਾਰ, ਕਮਾ ਕਿਹੜੀ ਕਿੱਥੇ ਲਿਆਂਦੇ ਆ?
ਮੰਡੀ ਤੋਂ।
ਤੇ ਆਹ ਐਪਲ ਵੇਖੋ ਕਿੱਡਾ ਵਧੀਆ। ਇਹ ਹੈ ਜੀ ਗੋਲਡਨ ਐਪਲ, ਵਧੀਆ ਹੁੰਦਾ ਖਾਣ ਚ ਇਹ। ਆਹ ਤਾਂ ਆਪਣੇ ਦਾ ਲਾਲ ਆ ਗਿਆ। ਆਹ ਫਲ ਨੂੰ ਕੀ ਆਂਹਦੇ ਬਾਈ ਯਾਰ?
ਕਿਹੜਾ ਹੈ? ਕੌਣ ਹੈ? ਸ਼ਰੀਫਾ, ਸ਼ਰੀਫਾ।
ਕਿਹੜਾ?
ਕਿਆ ਹੁਆ ਭਈਆ?
ਸ਼ਰੀਫਾ।
ਸ਼ਰੀਫਾ ਫਲ। ਵਾਹ ਯਾਰ, ਆਹ ਕਾਲਾ ਜਿਹਾ ਕੀ ਹੈ ਤੇਰੇ ਕੋਲੇ? ਐਵਾਕਾਡੋ। ਦੇਖ ਲਓ ਯਾਰ, ਨਵੀਆਂ ਨਵੀਆਂ ਚੀਜ਼ਾਂ ਹੀ ਆਉਣ ਲੱਗ ਗਈਆਂ ਮਾਰਕੀਟ 'ਚ। ਕੀ ਕਹਿਣਾ ਤੁਹਾਡੇ ਬਾਰੇ, ਇਹ ਨਵੀਆਂ ਚੀਜ਼ਾਂ ਆ ਰਹੀਆਂ?
ਹਾਂਜੀ।
ਸੰਗ ਦੇਣਾ ਤੇ ਥੋੜਾ ਜਿਹਾ। ਪੜ੍ਹਦਾ ਉਹਨਾਂ ਕਿ ਹਟ ਗਿਆ?
ਪੜ੍ਹਦਾ ਜੀ।
ਕਿੱਥੇ?
9th Landra school.
Landra 'ਚ।
ਹਾਂਜੀ।
ਕਿੰਨੇ ਪਰਸੈਂਟ ਨੰਬਰ ਆਏ ਸੀ?
ਨੰਬਰ ਤਾਂ ਜੀ ਘੱਟ ਹੈ ਜੀ।
ਘੱਟ ਆਏ ਸੀ। ਕਿੰਨਵੀਂ ਕਲਾਸ 'ਚ ਹੈ?
9th ਹੈ।
ਦੱਬ ਕੇ ਪੜ੍ਹਿਆ ਕਰ ਪੁੱਤ, ਬੋਰਡ ਦੀ ਕਲਾਸ ਆਊਗੀ ਤੇਰੀ, ਠੀਕ ਹੈ? ਵੱਡਾ ਹੋ ਕੇ ਨਾ ਕੋਈ ਵਧੀਆ ਅਫਸਰ ਲੱਗੀ, ਨਾਂ ਉੱਚਾ ਕਰੀ ਆਪਦੇ ਮਾਤਾ ਪਿਤਾ ਦਾ।
ਹਾਂਜੀ।
ਤੁਸੀਂ ਦੇਸ਼ ਦਾ ਭਵਿੱਖ ਹੋ ਆਉਣ ਵਾਲਾ।
ਹਾਂਜੀ।
ਹੈਗੀ ਹੈ ਨਹੀਂ?
ਹਾਂਜੀ।
ਹਾਂ, ਸਿਆਣੀ ਗੱਲ ਹੈ। ਹੁਣ ਇਸ ਗੱਲ ਦੇ ਵਿੱਚ ਹੁਣ ਤੂੰ ਸਬਜ਼ੀ ਸਸਤੀ ਦੇ ਸਾਨੂੰ, ਡਿਸਕਾਊਂਟ ਦੇ। ਹਾਂ, ਆ ਐਡੇ ਐਡੇ ਛੋਟੇ ਸੰਤਰੇ ਯਾਰ, ਨਵੀਆਂ ਵੈਰਾਈਟੀਆਂ ਬਹੁਤ ਮਿਲਦੀਆਂ। ਵਾਹ ਵੀ ਵਾਹ, ਛੋਟੀ ਛੱਲੀ ਇਹ।
ਭਈਆ।
ਅੱਛਾ, ਛੱਲੀ ਹੈ ਛੋਟੀ ਹੈ ਵੀਰੇ, ਛੱਲੀ ਹੈ ਇਹ। ਦੇਖ ਲਓ ਯਾਰ ਕੀ ਕੁਛ ਆ ਗਿਆ ਮਾਰਕੀਟ 'ਚ ਨਾ। ਵਾਹ, ਆ ਕੀ ਹੈ? ਅਸੀਂ ਆਏ ਹਾਂ ਜੀ ਹੁਣ ਗੀਤ MP3 ਦੇ ਦਫ਼ਤਰ। ਕੰਮ ਆ ਮਾੜਾ ਮੋਟਾ, ਉਹ ਕਰਦੇ ਆ ਪਹਿਲਾਂ। ਤੇ ਦਫ਼ਤਰ ਅੰਦਰੋਂ ਬਹੁਤ ਸੋਹਣਾ ਹੈ। ਬਾਕੀ ਜੇ ਕੋਈ ਬੈਠਾ ਹੈ ਅੰਦਰ ਤਾਂ ਤੁਹਾਡੇ ਜ਼ਰੂਰ ਰੂਬਰੂ ਕਰਾਂਗੇ। ਅੰਦਰ ਜਾ ਕੇ ਵੇਖਦੇ ਕਿ ਕੌਣ ਕੌਣ ਬੈਠਾ ਹੈ, ਕੌਣ ਕੌਣ ਨਹੀਂ ਬੈਠਾ। ਗੀਤ MP3। ਤਗੜੇ ਹੋ? ਵਧੀਆ ਵਧੀਆ, ਠੀਕ ਠਾਕ। ਹੋਰ ਸੁਣਾਓ? ਲਓ ਜੀ, ਪਟਾਕੇ ਚਲਾ ਰਹੇ ਹਾਂ ਅਸੀਂ ਸੈਕਟਰ 88 ਦੇ ਸਾਹਮਣੇ।
ਬਾਹਰ ਜਵਾਕਾਂ ਨੂੰ ਰੋਕ ਦੋ।
ਹਾਂ, ਦੂਰ ਹੈ ਪੁੱਤ, ਦੂਰ ਹੈ ਪੁੱਤ। ਇੱਕ ਹੋਰ ਹੁੰਦੇ ਬਾਈ। Punjab ਪੁਲਿਸ ਜਿੰਦਾਬਾਦ। ਚਲੋ ਵੀ ਚਲਾਓ। ਤੇ
ਹੋਈ ਉਸਤਾਦ।
ਪਰੇ ਹੋ ਜਾ ਬਾਈ, ਪਰੇ ਹੋ ਜਾ, ਪਰੇ। ਚੱਲ ਬਾਈ, ਚੱਲ ਹੈਰੀ। ਹਾਂਜੀ ਦੋਸਤੋ, ਰਾਤ ਕਾਫੀ ਲੇਟ ਹੋ ਗਏ ਸੀ ਤੇ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਭ ਨੂੰ ਖੁਸ਼ੀਆਂ ਦੇਣ, ਸਾਰੇ ਹੱਸਦੇ ਵਸਦੇ ਰਹਿਣ। ਰਾਤ ਬਹੁਤ ਪਟਾਕੇ ਚਲਾਏ ਲੋਕਾਂ ਨੇ ਤੇ ਇੱਥੇ ਵੀ ਆਹ ਚੱਲੀ ਜਾਂਦੇ ਸੀ ਸੁਸਾਇਟੀ 'ਚ, ਆਹ ਦੇਖੋ। ਤੇ ਬਾਕੀ ਆ ਤਾਰਾਂ ਦੀ ਆਵਾਜ਼ ਆ ਰਹੀ ਹੈ ਵਿੱਚ, ਬਹੁਤ ਇਹਨਾਂ ਦੀ ਆਵਾਜ਼ ਹੁੰਦੀ ਹੈ। ਜਿਹੜੀ ਆ ਜ਼ਮੀਨ ਹੈ, ਇਹਦਾ ਤਾਂ ਕੋਈ ਮੁੱਲ ਹੀ ਕੋਈ ਨਹੀਂ। ਭਾਰਤਮਾਲਾ ਰੋਡ ਵੀ ਕੋਲ ਦੀ ਬਣੀ ਹੈ, ਬੜੀ ਮਹਿੰਗੀ ਜ਼ਮੀਨ ਹੋ ਗਈ ਹੋਣੀ ਹੈ ਜਿੰਨੇ ਵੀ ਕਹਿ ਦਈਏ। ਤੇ ਬਾਕੀ ਅੱਜ ਦਿਨ ਬਹੁਤ ਵਧੀਆ ਲੱਗਿਆ, ਤੁਹਾਡੇ ਸਾਹਮਣੇ ਹੈ, ਜਮਾਂ ਤਿੱਖੀ ਧੁੱਪ ਹੈ, ਸਮਾਂ 10 ਕੁ ਵਜੇ ਹੈ। ਤੇ ਅੱਜ ਕੰਮ ਕਾਰ ਨਿਬੇੜ ਕੇ ਫਿਰ ਜਾਵਾਂਗੇ ਜੀ ਪਿੰਡਾਂ ਨੂੰ, ਕਿਉਂਕਿ ਪਿੰਡ ਵੀ ਕੰਮ ਕਾਰ ਬਥੇਰੇ ਰਹਿੰਦੇ ਆ, ਉਹ ਵੀ ਕਰਦੇ ਆ ਜਾ ਕੇ ਆਪਾਂ। ਤੇ ਬਾਕੀ ਬਸ ਯਾਰ ਦੋਸਤੋ ਤਿਆਰ ਹੋ ਰਹੇ ਆ, ਆਪਾਂ ਨਹਾ ਧੋ ਲਏ ਸੀਗੇ, ਜਾਂਦੇ ਹਾਂ ਪਿੰਡ ਫਿਰ। ਤੇ ਬਾਕੀ ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬੜੀ ਮਿਹਨਤ ਲੱਗਦੀ ਹੈ। ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਬਸ ਉਹਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਵੀਡੀਓ ਆਪਾਂ ਦੇਖ ਹੀ ਲੈਂਦੇ ਹਾਂ, ਥੱਲੇ ਬਸ ਲਾਈਕ ਕਰਕੇ ਕਮੈਂਟ ਕਰਨਾ ਹੁੰਦਾ ਇੱਕ, ਉਹਦੇ ਨਾਲ ਨਾ ਫਿਰ ਬੰਦੇ ਨੂੰ ਹੌਸਲਾ ਮਿਲਦਾ। ਤੇ ਜਦੋਂ ਬੰਦੇ ਦੇ ਵਿਊ ਵੱਧ ਆਉਂਦੇ ਆ ਜਾਂ ਲਾਈਕ ਕਮੈਂਟ ਆਉਂਦੇ ਆ, ਜੇ ਬੰਦੇ ਨੂੰ ਕੋਈ ਗਲਤੀ ਵੀ ਹੁੰਦੀ ਹੈ, ਬੰਦੇ ਨੂੰ ਵੀ ਪਤਾ ਲੱਗ ਜਾਂਦੀ ਮੈਂ ਇੱਥੇ ਗਲਤ ਹਾਂ, ਕੋਈ ਦੱਸਦਾ ਕਮੈਂਟ ਕਰਕੇ, ਫਿਰ ਉਹ ਬੰਦਾ ਉਹ ਸੁਧਾਰ ਕਰਦਾ ਤਾਂ ਜੋ ਤੁਹਾਨੂੰ ਅੱਗੇ ਹੋਰ ਵਧੀਆ ਵੀਡੀਓ ਦਿਖਾ ਸਕੇ। ਤੇ ਮਤਲਬ ਫਿਰ ਬੰਦੇ ਨੂੰ ਚਾਅ ਚੜ੍ਹਨ ਲੱਗ ਜਾਂਦਾ ਯਾਰ ਵੀ ਆਪਾਂ ਹੋਰ ਵਧੀਆ ਬਣਾਂਗੇ, ਬਹੁਤ ਹੌਸਲਾ ਮਿਲਦਾ ਜਿੰਨਾ ਵੀ ਕਹਿ ਦਈਏ। ਲਾਈਕ ਕਮੈਂਟ ਕਰਨਾ ਕੀ ਹੁੰਦਾ, 2 ਮਿੰਟ ਦਾ ਕੰਮ ਹੈ।
ਸ਼ੇਅਰ ਕਰਦਿਆ ਕਰੋਗੇ ਤਾਂ ਤੁਹਾਡਾ ਹੋਰ ਵੀ ਜ਼ਿਆਦਾ ਧੰਨਵਾਦ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਦਿਆ ਕਰੋ। ਤੇ ਬਾਕੀ ਬਸ ਹੁਣ ਹੁੰਨੇ ਆ ਤਿਆਰ ਸ਼ਿਆਰ, ਲੈ ਕੇ ਰੱਬ ਦਾ ਨਾਂ ਫਿਰ ਨਿਕਲਦੇ ਆ। ਸੋਸਾਇਟੀਆਂ ਵੈਸੇ ਬਣ ਬਹੁਤ ਗਈਆਂ, ਬਹੁਤ ਦੂਰ ਦੂਰ ਤਾਈਂ। ਹੁਣ Chandigarh Mohali ਬਣ ਗਿਆ, ਜਿੰਨਾ ਵੀ ਕਹਿ ਦਈਏ। ਹੁਣ ਆਹ ਦੇਖ ਲਓ, ਆਹ ਸਾਰੀ ਲੈਂਡ ਵਿਹਲੀ ਪਈ ਹੈ, ਜਿਹੜੇ ਵੀ ਇਹ ਆਪਾਂ ਸਰਦਾਰ ਭਰਾ ਦੀ ਹੈ ਜਾਂ ਕਿਸੇ ਦੀ ਵੀ ਹੈ। ਤੇ ਆਉਣ ਵਾਲੇ ਕੁਝ ਸਾਲਾਂ 'ਚ ਤੁਹਾਨੂੰ ਇੱਥੇ ਵੀ ਬਸ ਸੁਸਾਇਟੀ ਬਣੀ ਦਿਖੂਗੀ। ਇਹਨਾਂ ਜ਼ਮੀਨਾਂ ਦਾ ਮੁੱਲ ਹੀ ਕੋਈ ਨਹੀਂ, ਜਮਾਂ ਸ਼ਹਿਰ ਦੇ ਵਿੱਚ ਆ ਗਈਆਂ। ਕਦੇ ਕਿਸੇ ਨੇ ਸੋਚਿਆ ਨਹੀਂ ਹੋਣਾ ਵੀ Chandigarh Mohali ਇੱਥੋਂ ਤੱਕ ਆ ਜਾਊਗਾ। ਹੁਣ ਤਾਂ ਆਪਣੇ ਐ ਨਾ Mohali ਤਾਂ ਅਗਲੇ ਆਖਦੇ ਨਹੀਂ, ਭਾਵੇਂ Mohali ਆਏ ਆਪਾਂ, Chandigarh ਜਾਣਾ ਵੀ ਨਹੀਂ, ਤਾਂ ਵੀ ਆਪਾਂ ਹੀ ਆਨੇ ਵੀ Chandigarh ਫਿਰਦੇ ਹਾਂ। ਬਾਕੀ Chandigarh ਤੁਹਾਨੂੰ ਪਤਾ ਹੀ ਹੈ, ਰੂਲਾਂ ਦੇ ਹਿਸਾਬ ਨਾਲ ਵੀ ਤੇ ਵੈਸੇ ਵੀ ਹਰਿਆਲੀ ਦੇ ਹਿਸਾਬ ਨਾਲ ਵੀ ਬਹੁਤ ਜ਼ਿਆਦਾ ਸੋਹਣਾ ਹੈ। ਓਕੇ ਦੋਸਤੋ, ਹੁਣ ਕੱਲ੍ਹ ਨੂੰ ਮਿਲਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Bye bye, tata, take care.